ਸਰ, ਕੀ ਨਾਮ ਹੈ ਜੀ ਤੁਹਾਡਾ?
ਸਰ, ਮੇਰਾ ਨਾਮ ਜਸਪਾਲ ਸਿੰਘ ਹੈ ਜੀ।
ਜਸਪਾਲ ਜੀ, ਕੇਂਦਰੀ ਬਜਟ ਆ ਰਿਹਾ, ਕਿਸ ਤਰੀਕੇ ਦੀਆਂ ਉਮੀਦਾਂ ਨੇ?
ਦੇਖੋ, ਬ- ਉਮੀਦਾਂ ਤਾਂ ਇਸ ਆਏ ਵਾਰ ਹੁੰਦੀਆਂ ਨੇ ਜੀ, ਵੀ ਜਿੱਦਾਂ ਹੁਣ ਆਪਾਂ ਆਮ ਘਰਾਂ ਦੇ ਵਿੱਚ ਰਹਿੰਦੇ, ਆਪਾਂ ਨੂੰ ਕੀ ਚਾਹੀਦਾ? ਆਪਾਂ ਨੂੰ ਸਿਲੰਡਰ ਚਾਹੀਦਾ ਸਸਤੇ ਰੇਟਾਂ ਤੇ, ਆਪਾਂ ਨੂੰ ਚਾਹ, ਚੀਨੀ, ਪੈਟਰੋਲ ਚਾਹੀਦਾ, ਠੀਕ ਆ ਜੀ। ਤੇ ਮੰਨ ਕੇ ਚੱਲ ਉਹ ਮਹਿੰਗਾਈ ਤੋਂ ਕੋਈ ਸਾਨੂੰ ਰਾਹਤ ਨਹੀਂ ਮਿਲ ਰਹੀ। ਹੋਰ ਬਜਟ ਤੋਂ ਆਪਾਂ ਕੋਈ ਵੱਡੇ ਬਿਜ਼ਨਸਮੈਨ ਤਾਂ ਹੈ ਨਹੀਂ ਵੀ ਆਪਾਂ ਉਹ ਚੀਜ਼ਾਂ ਲਵਾਂਗੇ। ਆਮ ਬੰਦੇ ਨੂੰ ਇੱਕ ਆਮ ਲੋੜਾਂ ਦੀਆਂ ਚੀਜ਼ਾਂ ਚਾਹੀਦੀਆਂ ਨੇ, ਜਿਹੜੀਆਂ ਕਿ ਇਹ ਸਰਕਾਰਾਂ ਅਣਦੇਖਿਆ ਕਰ ਦਿੰਦੀਆਂ ਨੇ।
ਲੱਗਦਾ ਕੋਈ ਉਮੀਦ ਹੈਗੀ ਇਸ ਵਾਰ?
ਨਹੀਂ ਨਹੀਂ ਜੀ, ਕੋਈ ਉਮੀਦ ਨਹੀਂ ਹੈਗੀ ਇਸ ਵਾਰ।
ਬਜਟ ਆ ਰਿਹਾ ਹੈ, ਕੀ ਲੱਗਦਾ ਤੁਹਾਡੀ ਆਵਾਜ਼ ਉੱਥੇ ਤੱਕ ਪਹੁੰਚੇ ਤਾਂ ਬਜਟ ਦੇ ਵਿੱਚ ਕੋਈ?
ਬਿਲਕੁਲ ਜੀ, ਇਹ ਹੈ ਵੀ ਜਿੱਦਾਂ ਆਵਾਜ਼ ਤਾਂ ਹਰੇਕ ਪੰਜਾਬ ਦਾ ਕਿਸਾਨ ਚੱਕ ਹੀ ਰਿਹਾ, ਹਰੇਕ ਮਜ਼ਦੂਰ, ਮੁਲਾਜ਼ਮ, ਕੋਈ ਵਪਾਰਕ ਪਰਖ, ਹਰੇਕ ਬੰਦਾ ਦੁਖੀ ਅੱਜ ਦੇ ਸਮੇਂ 'ਚ, ਵੀ ਸਰਕਾਰ ਨੂੰ ਇਹੋ ਜਿਹਾ ਬਜਟ ਸੋਚਣਾ ਚਾਹੀਦਾ ਵੀ ਜਿਹੜਾ ਕਿ ਹਰ ਇੱਕ ਬੰਦੇ ਦੀ ਲੋੜ ਪੂਰੀ ਕਰੇ, ਭਾਵੇਂ ਮੁਲਾਜ਼ਮ ਹੋਵੇ, ਭਾਵੇਂ ਮਜ਼ਦੂਰ ਹੋਵੇ, ਭਾਵੇਂ ਘਰਾਂ 'ਚ ਕੰਮ ਕਰਨ ਵਾਲੀ ਸਾਡੀ ਬੀਬੀ ਹੋਵੇ। ਜਿਹੜੇ ਹੁਣ ਪਰਿਵਾਰਾਂ ਦੇ ਵਿੱਚ ਬੰਦੇ ਵੀ ਕਮਾਉਣ ਵਾਲੇ ਨਹੀਂ ਹੁੰਦੇ, ਉਹਨਾਂ ਨੂੰ ਕੀ ਲੋੜਾਂ ਨੇ? ਉਹਨਾਂ ਨੂੰ ਤਾਂ ਇਹ ਆ ਵੀ ਸਾਡਾ ਸੁਬਾਹ ਸ਼ਾਮ ਦਾ ਰਾਸ਼ਨ ਪੱਕ ਜੇ। ਹੁਣ ਵੀਰੇ, ਉਹ ਦੇਖ ਲਓ ਤੁਸੀਂ ਕਿਹੜੇ ਹਿਸਾਬ ਨਾਲ ਪੱਕੂਗਾ, ਹਜ਼ਾਰ ਗਿਆਰਾਂ ਸੌ ਤੇ ਸਿਲੰਡਰ ਜਾ ਰਿਹਾ ਹਨਾ। ਵੀ ਇਹੀ ਆ ਉਮੀਦ ਆਏ ਵਾਰੀ ਆ ਵੀ ਪਲੀਜ਼ ਤੁਸੀਂ ਆਮ ਵਰਗ ਦੇ ਵਿੱਚ ਘਰਾਂ ਦੇ ਬੰਦਿਆਂ ਦੀ ਰਾਏ ਲੈ ਕੇ ਫਿਰ ਬਜਟ ਬਣਾਓ। ਧੰਨਵਾਦ ਜੀ।
ਹਾਂਜੀ ਮੈਮ, ਕੀ ਨਾਮ ਹੈ ਜੀ?
ਮੇਰਾ ਨਾਮ ਪਾਇਲ ਹੈ ਜੀ, ਮੈਂ ਲੁਧਿਆਣਾ ਵਿੱਚ ਰਹਿਣ ਵਾਲੀ ਹਾਂ।
ਮੈਮ, ਕੀ ਲੱਗਦਾ ਕੇਂਦਰੀ ਬਜਟ ਆ ਰਿਹਾ ਦੋ ਹਜ਼ਾਰ ਚੌਵੀ ਪੱਚੀ ਦਾ, ਕਿਵੇਂ ਦੇਖਦੇ ਹੋ, ਕੀ ਉਮੀਦਾਂ ਲੈ ਕੇ ਚੱਲੇ ਹੋ?
ਹਾਂ, ਬਸ ਮੈਂ ਇਹੀ ਅ, ਜੋ ਮਤਲਬ ਕਿ ਬਜਟ ਆ ਰਿਹਾ ਕੇਂਦਰੀ ਮੰਤਰੀ ਵੱਲੋਂ, ਅਸੀਂ ਇਹੀ ਅਪੀਲ ਕਰਦੇ ਹਾਂ ਕਿ ਜਿਹੜਾ ਆਹ ਗੈਸ ਸਿਲੰਡਰ ਹੈ, ਮੇਨ ਮੇਨਲੀ ਗੱਲ ਗੈਸ ਸਿਲੰਡਰ ਦੀ ਹੈ, ਉਹ ਘੱਟ ਕੀਤਾ ਜਾਵੇ। ਕਿੱਥੇ ਉਹ ਚਾਰ ਸੌ, ਛੇ ਸੌ, ਪੰਜ ਸੌ ਤੱਕ ਆ ਜਾਂਦਾ ਸੀ, ਹੁਣ ਸਾਨੂੰ ਕਿੱਥੇ ਗਿਆਰਾਂ ਸੌ ਰੁਪਏ ਦਾ ਲੈਣਾ ਪੈ ਰਿਹਾ। ਕਿੰਨਾ ਔਖਾ ਹੈ। ਸ- ਸਾਰਿਆਂ ਨਾਲੋਂ ਮੇਨ ਰਸੋਈ ਦਾ ਜੋ ਹੈ ਗੈਸ ਹੀ ਹੈ, ਜੋ ਔਖਾ ਕੰਮ ਹੈ ਨਾ। ਉਸ ਤੋਂ ਬਾਅਦ ਸਬਜ਼ੀਆਂ ਦੇ ਵੀ ਰੇਟ ਇੰਨੇ ਚੱਕੇ ਪਏ ਆ, ਜਿਵੇਂ ਸ- ਹਰ ਸਬਜ਼ੀ ਲਾ ਲਓ ਤੁਸੀਂ ਸੌ ਰੁਪਈਆ ਹੀ ਹੈ, ਇਸ ਤੋਂ ਘੱਟ ਕੋਈ ਸਬਜ਼ੀ ਹੈ ਨਹੀਂ। ਦੱਸੋ ਬੰਦਾ ਕੀ ਕਮਾ ਅ, ਖਾਵੇ, ਕੀ ਪਕਾਵੇ, ਕੀ ਕਰੇ, ਹੈ ਨਾ? ਔਰ ਜ- ਮਤਲਬ ਕਿ ਜੋ ਆਪਣੀ ਅ, ਕਮਾਈ ਹੈ ਉਹ ਇੰਨੀ ਹੈ ਨਹੀਂ ਔਰ ਮਹਿੰਗਾਈ ਜ਼ਿਆਦਾ ਵੱਧ ਰਹੀ ਹੈ। ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਜੋ ਬਜਟ ਹੈ ਮਹਿਲਾਵਾਂ ਲਈ ਖਾਸ ਕਰਕੇ ਘਟਣਾ ਚਾਹੀਦਾ।
ਸਰ, ਬਜਟ ਨੂੰ ਲੈ ਕੇ ਕਿਸ ਤਰੀਕੇ ਦੀਆਂ ਉਮੀਦਾਂ ਨੇ?
ਜਿਹੜਾ ਸੈਂਟਰ ਬਜਟ ਹੈ ਐਤਕੀ ਦਾ, ਬੜਾ ਇੰਪੋਰਟੈਂਟ ਬਜਟ ਹੈ, ਕਿਉਂਕਿ ਸਰਕਾਰ ਵੱਲੋਂ ਜਿਹੜੀ ਇੰਡੀਆ ਨੂੰ ਪੰਜ ਟ੍ਰਿਲੀਅਨ ਇਕਨੋਮੀ ਬਣਾਉਣ ਔਰ ਦਸ ਟ੍ਰਿਲੀਅਨ ਬਣਾਉਣ ਦੀ ਇਕਨੋਮੀ ਦੀ ਗੱਲ ਕੀਤੀ ਜਾ ਰਹੀ ਹੈ। ਇਹਦੇ ਜਿਹੜੀ ਐਮਐਸਐਮਈ ਹੈ, ਬੜੀ ਇੰਪੋਰਟੈਂਟ ਹੈ ਔਰ ਮੈਂ ਰਿਕੁਐਸਟ ਕਰਾਂਗਾ ਵੀ ਜਿਹੜਾ ਐਮਐਸਐਮਈ ਦਾ ਬਜਟ ਹੈ, ਉਹ ਬਾਈ ਹਜ਼ਾਰ ਛੇ ਸੌ ਕੁਛ ਕਰੋੜ ਦਾ, ਔਰ ਉਹਦੇ 'ਚ ਤਰੇਹਠ ਲੱਖ ਦੇ ਕਰੀਬ ਐਮ ਐਸ ਐਮ ਈ।
ਜੀ
ਸੋ ਜਿਹੜੀਆਂ ਐਮ ਐਸ ਐਮ ਈ ਦੀਆਂ ਸਕੀਮਾਂ ਉਹ ਬਹੁਤ ਜ਼ਿਆਦਾ ਐਕਟਿਵ ਨਹੀਂ। ਮੈਂ ਬੇਨਤੀ ਕਰਾਂਗਾ ਵੀ ਉਹ ਬਜਟ ਨੂੰ ਘੱਟੋ ਘੱਟ ਪੰਜਾਹ ਹਜ਼ਾਰ ਕਰੋੜ ਕੀਤਾ ਜਾਏ ਤਾਂ ਕਿ ਜਿਹੜੀਆਂ ਸਕੀਮਸ ਆ ਉਹਦੇ 'ਚ ਐਮ ਐਸ ਐਮ ਈ benefit ਲੈ ਸਕੇ।
ਅ, ਸਰ, ਆਮ ਤੌਰ ਤੇ ਇੰਡਸਟਰੀ ਲਗਾਤਾਰ ਡਿਮਾਂਡਸ ਕਰਦੀ ਹੈ, ਚਾਹੇ ਉਹ ਅ, ਲਾਂਘੇ ਨੂੰ ਲੈ ਕੇ ਹੋਵੇ, ਕਿਉਂਕਿ ਪਾਕਿਸਤਾਨ ਦੇ ਨਾਲ ਵਪਾਰਕ ਸੰਬੰਧਾਂ ਨੂੰ ਲੈ
ਦੇਖੋ, ਜੇ ਪਾਕਿਸਤਾਨ ਨਾਲ ਲਾਂਘਾ ਖੁੱਲ੍ਹੇ ਤਾਂ ਇਹ ਪੰਜਾਬ ਲਈ ਬੜੀ ਵਧੀਆ ਗੱਲ ਹੈ। ਅਸੀਂ ਤਾਂ ਕਹਿੰਦੇ ਹਾਂ ਵੀ ਪਾਕਿਸਤਾਨ ਥਰੂ ਅਫਗਾਨਿਸਤਾਨ, ਈਰਾਨ, ਉੱਥੇ ਤੱਕ ਲਾਂਘਾ ਖੁੱਲ੍ਹਣਾ ਚਾਹੀਦਾ।
ਜੀ। ਇਸ ਤੋਂ ਇਲਾਵਾ ਸਰ, ਸਟੀਲ ਪ੍ਰਾਈਸਿਸ ਨੂੰ ਲੈ ਕੇ ਲਗਾਤਾਰ ਗੱਲ ਹੁੰਦੀ ਹੈ ਤੇ ਇਸ ਦੇ ਉੱਤੇ ਵੀ।
ਸਟੀਲ ਪ੍ਰਾਈਸਿਸ ਦੇਖੋ, ਇਹ ਤਾਂ ਡਿਮਾਂਡ ਐਂਡ ਸਪਲਾਈ ਹੈ ਸਟੀਲ ਪ੍ਰਾਈਸਿਸ ਦੀ, ਔਰ ਜੇ ਸਰਕਾਰ ਇਹਨੂੰ ਕੰਟਰੋਲ ਕਰੇਗੀ ਤਾਂ ਜ਼ਿਆਦਾ ਅਫਸਰ ਪੈਸੇ ਖਾ ਜਾਣਗੇ, ਹੋਰ ਇਹਦੇ 'ਚ ਜ਼ਿਆਦਾ ਦਿੱਕਤਾਂ ਆਉਣਗੀਆਂ।
ਜੀ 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 ਜੀ
ਸੋ ਇਹ ਕਮੋਡਿਟੀ ਹੈ, ਇੰਡੀਆ ਨੂੰ ਆਪਣੀ ਪ੍ਰੋਡਕਸ਼ਨ ਕਪੈਸਿਟੀ ਵਧਾਉਣੀ ਚਾਹੀਦੀ ਹੈ ਤਾਂ ਕਿ ਸਟੀਲ ਦੀ ਜਿਹੜੀ ਕੰਪੀਟੀਸ਼ਨ ਵਧੇ ਔਰ ਸਟੇਬਲ ਹੋ ਸਕੇ ਸਟੀਲ ਦੀ।
ਸਰ, ਬਜਟ ਤੋਂ ਪਹਿਲਾਂ ਕੋਈ ਇੰਡਸਟਰੀ ਨਾਲ ਗੱਲਬਾਤ ਹੋ ਪਾਈ ਹੈ, ਕੋਈ ਸੁਝਾਅ ਲਏ ਗਏ?
ਸਾਡੇ ਅਸੀਂ ਆਪਣੇ ਸੁਝਾਅ ਭੇਜ ਦਿੱਤੇ ਆ ਤੇ ਕਿਉਂਕਿ ਉਸ ਤੋਂ ਪਹਿਲਾਂ ਕੋਈ ਮੀਟਿੰਗ ਨਹੀਂ ਹੋਈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਮੀਟਿੰਗ ਕਰਨ।
ਅ, ਸਰ, ਸਭ ਤੋਂ ਪਹਿਲਾਂ ਤੁਹਾਡਾ ਨਾਮ ਜੀ?
ਮੇਰਾ ਨਾਮ ਹਨੀ ਸੇਠੀ, ਜਨਰਲ ਸੈਕਟਰੀ ਸੀ ਏ ਸੀ ਏ।
ਸਰ, ਕਿਸ ਤਰੀਕੇ ਨਾਲ ਦੇਖਦੇ ਹੋ ਕੇਂਦਰੀ ਬਜਟ ਜਿਹੜਾ ਉਹ ਪੇਸ਼ ਹੋਣ ਵਾਲਾ, ਤਾਂ ਕਿਸ ਤਰੀਕੇ ਦੀਆਂ ਉਮੀਦਾਂ ਨੇ?
ਦੇਖੋ, ਇੰਡਸਟਰੀ ਨੂੰ ਕਾਫੀ ਉਮੀਦਾਂ ਹੈ ਇਸ ਨਏ ਬਜਟ ਤੋਂ ਤੇ ਖਾਸ ਕਰ ਐਮ ਐਸ ਐਮ ਈ sector ਨੂੰ ਰਾਹਤ ਗੌਰਮੈਂਟ ਨੂੰ ਦੇਣੀ ਚਾਹੀਦੀ ਹੈ।
ਜੀ ਹੂੰ
ਹਾਂਜੀ।
ਜੀ ਸਰ, ਕੀ ਲੱਗਦਾ ਕਿਹੜੀ ਕਿਹੜੀ ਮੁੱਖ ਜਿਹੜੀਆਂ ਡਿਮਾਂਡਸ ਹੈਗੀਆਂ ਨੇ ਇੰਡਸਟਰੀ ਦੀਆਂ, ਜਿਹੜੀਆਂ ਹਾਲੇ ਤੱਕ ਪੂਰੀਆਂ ਨਹੀਂ ਹੋਈਆਂ, ਕਿਉਂਕਿ ਤੀਸਰੀ ਵਾਰ ਫਿਰ ਤੋਂ ਭਾਜਪਾ ਦੀ ਸਰਕਾਰ ਬਣੀ?
ਹਾਂਜੀ, ਪਹਿਲਾਂ ਤਾਂ ਅਸੀਂ ਗੌਰਮੈਂਟ ਨੂੰ ਬਹੁਤ ਬਹੁਤ ਮੁਬਾਰਕ ਦਊਂਗੇ ਨਵੀਂ ਸਰਕਾਰ ਬਣਨ ਦੀ, ਇਹਨਾਂ ਦਾ ਬਜਟ ਆ ਰਿਹਾ ਅਤੇ ਐਮ ਐਸ ਐਮ ਈ ਨੂੰ ਖਾਸ ਕਰ ਲੁਧਿਆਣੇ 'ਚ ਬਹੁਤ ਜ਼ਿਆਦਾ ਪ੍ਰੋਬਲਮ ਹੈਗੀ ਹੈ।
ਜੀ
ਇਸ ਦੇ ਰਿਲੇਟਿਡ ਗੌਰਮੈਂਟ ਨੂੰ ਚਾਹੀਦਾ ਕਿ ਜਿੱਦਾਂ ਏਅਰਪੋਰਟ ਦਾ ਹੈਗਾ ਇਨਫਰਾਸਟਰਕਚਰ ਹੈ, ਕਾਫੀ ਸੁਧਾਰ ਹੋ ਵੀ ਗਿਆ, ਕਾਫੀ ਹਲੇ ਹੋ ਵੀ ਰਿਹਾ ਹੈਗਾ ਫੋਕਲ ਪੁਆਇੰਟ 'ਚ। ਇਹ ਸਾਰੀਆਂ ਨੂੰ ਜਿੰਨਾ ਮੈਕਸੀਮਮ ਹੋ ਸਕਦਾ ਹੈ ਉਹਦਾ ਕੀਤਾ ਜਾਏ ਅਤੇ ਸੀਨੀਅਰ ਸਿਟੀਜ਼ਨ ਦੇ ਬਾਰੇ ਵੀ ਗੌਰਮੈਂਟ ਨੂੰ ਚਾਹੀਦਾ। ਇੱਕ ਜਿਹੜੀ ਸਾਡੇ ਲੋਹਾ ਹੈਗਾ, ਲੋਹੇ ਦਾ ਕੋਈ ਉਹ ਵਾਲੀ ਵਾਰਸ ਨਹੀਂ ਹੈ, ਕਦੀ ਰੇਟਸ ਅਪ ਹੋ ਜਾਂਦੇ ਆ, ਕਦੀ ਡਾਊਨ ਹੋ ਜਾਂਦੇ ਆ, ਕਦੀ ਦੋ ਰੁਪਏ ਵੱਧ ਗਿਆ, ਚਾਰ ਰੁਪਏ, ਕੋਈ ਨਹੀਂ, ਰੋਜ਼ ਦੇ ਰੋਜ਼ ਰੇਟ ਹਰ ਹਫ਼ਤੇ ਦੇ ਰੇਟ ਹੋਣੇ ਸ਼ੁਰੂ ਹੋ ਗਏ ਹੈ। ਗੌਰਮੈਂਟ ਨੂੰ ਚਾਹੀਦਾ ਕਿ ਇਹਦਾ ਇੱਕ ਕਮੇਟੀ ਬਣਾਈ ਜਾਏ ਜਿਹੜੀ ਕਿ ਰੇਟ ਇੱਕ ਵਾਰੀ ਕਰਨ ਤੋਂ ਬਾਅਦ ਘੱਟੋ ਘੱਟ ਛੇ ਮਹੀਨੇ, ਸਾਲ ਭਰ ਸੇਮ ਰੇਟਾਂ 'ਤੇ ਚੱਲੇ, ਕਿਉਂਕਿ ਜਦ ਅਸੀਂ ਔਡਰ ਫੜੇ ਹੁੰਦੇ ਆ, ਇਹ ਤਾਂ ਹੈ ਨਹੀਂ ਜਦੀ ਸਪਲਾਈ ਹੋ ਜਾਂਦੇ ਆ।
ਜੀ
ਉਹਨੂੰ ਸਪਲਾਈ ਕਰਨ ਨੂੰ ਪੰਦਰਾਂ ਵੀਹ ਦਿਨ, ਮਹੀਨਾ, ਦੋ ਮਹੀਨੇ ਲੱਗਦੇ ਆ। ਜਦ ਨੂੰ ਮਾਲ ਖਰੀਦੀਦਾ ਕਰੀਦਾ, ਜਦ ਨੂੰ ਰੇਟ ਵੱਧ ਜਾਂਦੇ ਆ।
ਜੀ ਲੱਗਦਾ ਡਿਮਾਂਡ ਆਫ ਸਪਲਾਈ ਜਿਹੜੀ ਹੈ, ਇਸ ਤੇ ਨਕੇਲ ਕੱਸਣੀ ਚਾਹੀਦੀ ਹੈ?
ਬਿਲਕੁਲ ਕੱਸਣੀ ਚਾਹੀਦੀ ਹੈ ਜੀ, ਕਿਉਂਕਿ ਐਮ ਐਸ ਐਮ ਈ ਲੁਧਿਆਣੇ ਦੇ ਵਿੱਚ ਜਿੰਨੀ ਵੀ ਲੋਹੇ ਦੇ ਨਾਲ ਰਿਲੇਟਿਡ ਇੰਡਸਟਰੀ ਹੈ, ਉਹਦੇ ਵਿੱਚੋਂ ninety more than ninety percent M S M E 'ਚ ਕਵਰ ਹੁੰਦੀ ਹੈ, ਅਤੇ ਜੇ ਰੇਟ ਨਹੀਂ ਇਹਨਾਂ ਦੇ ਹੋਣਗੇ ਪ੍ਰੋਪਰ ਤਾਂ ਕਿੱਦਾਂ ਕੰਮ ਚੱਲੂਗਾ?
ਜੀ।
ਹੁਣ ਕੁਝ ਮੰਗਾਂ ਭੇਜੀਆਂ ਜੀ ਤੁਸੀਂ, ਡਿਮਾਂਡਸ ਆਪਣੀ ਇੰਡਸਟਰੀ ਦੀਆਂ?
ਹਾਂਜੀ, ਡਿਮਾਂਡਸ ਆਪਣੀਆਂ ਭੇਜੀਆਂ ਹੈਗੀਆਂ, ਉਹਨਾਂ ਚੈਂਬਰ ਵੱਲੋਂ ਗਈਆਂ ਹੈਗੀਆਂ। ਸਾਡੇ ਉਪਕਾਰ ਸਿੰਘ ਜੀ ਪ੍ਰੈਜ਼ੀਡੈਂਟ ਸਰਦਾਰ ਉਪਕਾਰ ਸਿੰਘ ਜੀ, ਉਹਨਾਂ ਨੇ ਭੇਜੀਆਂ। ਆਪ ਉਸ ਤੋਂ ਪ੍ਰੀ ਬਜਟ ਵੀ ਆਪਣੀ ਮੀਟਿੰਗਸ ਹੋਈਆਂ ਸੀਗੀਆਂ, ਜੋ ਜੋ ਇੰਡਸਟਰੀ ਦੀਆਂ ਸੀਗੀਆਂ, ਸਾਰਾ ਭੇਜਿਆ। ਦੇਖੋ ਕੀ ਗੌਰਮੈਂਟ ਮੰਨਦੀ ਹੈ।
ਉਮੀਦਾਂ ਹੈਗੀਆਂ ਨੇ?
ਬਹੁਤ ਉਮੀਦਾਂ ਜੀ, ਬਹੁਤ ਜ਼ਿਆਦਾ ਉਮੀਦਾਂ।